ਸਤਿ ਸ੍ਰੀ ਅਕਾਲ ਜੀ, Punjab di mitti ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਬਣਾਉਣੇ ਆਲੂਆਂ ਵਾਲੇ ਪਰੌਂਠੇ। ਆਲੂਆਂ ਵਾਲੇ ਪਰੌਂਠੇ ਸਾਰੀਆਂ ਭੈਣਾਂ ਜਾਣਦੀਆਂ ਹੀ ਬਣਾਉਣੇ। ਆਪਾਂ ਪਿਆਜ਼ ਤੇ ਆਲੂ ਮੈਸ਼ ਕਰ ਲਏ। ਤੇ ਇੱਧਰ ਮੈਂ ਤੁਹਾਨੂੰ ਇੱਕ ਮਸਾਲਾ ਦੱਸਦੀ ਹਾਂ ਪਰੌਂਠਿਆਂ 'ਚ ਪਾਉਣ ਵਾਸਤੇ। ਕਿਸੇ ਵੀ ਪਰੌਂਠੇ ਦੇ ਵਿੱਚ ਪਾ ਸਕਦੇ ਹਾਂ। ਇਹ ਆਪਾਂ ਲਿਆ ਜੀ ਸਾਬਤ ਧਨੀਆ, ਲਾਲ ਮਿਰਚਾਂ, ਸੌਂਫ, ਜਮੈਣ ਤੇ ਜੀਰਾ। ਇਹਨਾਂ ਨੂੰ ਆਪਾਂ ਸਾਰੇ ਨੂੰ ਰੋਸਟ ਕਰ ਲਾਂਗੇ। ਗੈਸ ਆਪਣਾ ਚੱਲ ਰਿਹਾ ਜੀ ਬਿਲਕੁਲ ਸਲੋ। ਚਮਚਾ ਹੋ ਗਿਆ। ਇਹਨਾਂ ਨੂੰ ਆਪਾਂ ਰੋਸਟ ਕਰਾਂਗੇ ਜੀ। ਰੋਸਟ ਕਰਕੇ ਮਿਕਸੀ 'ਚ ਪੀਹ ਲਾਂਗੇ। ਪੀਹਣਾ ਆਪਾਂ ਪਾਊਡਰ ਨਹੀਂ ਬਣਾਉਣਾ ਜੀ, ਦਰੜ ਫਰੜ ਜਿਹਾ ਕਰਨਾ, ਤਾਂ ਕਿ ਜਦੋਂ ਆਪਾਂ ਪਰੌਂਠਾ ਖਾਈਏ ਤੇ ਉਹਦਾ ਸਵਾਦ ਆਵੇ। ਅਜਮੈਣ ਪੇਟ ਵਾਸਤੇ ਵਧੀਆ ਜੀ, ਖਾਧਾ ਪੀਤਾ ਹਜ਼ਮ ਹੁੰਦਾ ਹੈ ਨਾ। ਸੌਂਫ ਵੀ ਪੇਟ ਲਈ ਵਧੀਆ। ਜੀਰਾ ਆਪਾਂ ਪਾਉਣੀ ਹੈ, ਹਰੇਕ ਮਸਾਲਾ ਇੱਕ ਵਧੀਆ। ਲਾਲ ਮਿਰਚਾਂ ਪਾਈਆਂ ਆਪਾਂ ਆਪਣੀ ਟੇਸਟ ਲਈ, ਜਿਹੜਾ ਜੀਭ ਦਾ ਟੇਸਟ ਆ ਉਹ ਭਾਲਦਾ ਤਿੱਖਾ। ਦੇਖੋ ਜੀ, ਆਵਾਜ਼ ਆ ਰਹੀ ਹੈ ਨਾ? ਜਦੋਂ ਇਸ ਤਰ੍ਹਾਂ ਆਵਾਜ਼ ਆਉਣ ਲੱਗ ਜੇ ਤੇ ਇਹਨੂੰ ਆਪਾਂ ਕਰ ਦਾਂਗੇ ਗੈਸ ਨੂੰ ਬੰਦ ਤੇ ਇਹਨੂੰ ਠੰਡਾ ਹੋਣ ਦਾਂਗੇ। ਠੰਡੇ ਤੋਂ ਬਾਅਦ ਆਪਾਂ ਮਿਕਸੀ 'ਚ ਤੁਹਾਨੂੰ ਪੀਹ ਕੇ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਦਾ ਬਣਾਉਣਾ ਆਪਾਂ। ਲਓ ਜੀ, ਇਹ ਆਪਾਂ ਬਣਾ ਲਿਆ ਮਸਾਲਾ। ਇਸ ਤਰ੍ਹਾਂ ਪੀਹਣਾ ਇਹਨੂੰ। ਇੱਧਰ ਆਪਾਂ ਪਰੌਂਠਾ ਤਿਆਰ ਕਰ ਲਿਆ। ਪਹਿਲਾਂ ਆਪਾਂ ਪਾ ਲਏ ਆਲੂ। ਪੇੜਾ ਨਾ ਜੀ ਥੋੜ੍ਹਾ ਜਿਹਾ ਵੱਡਾ ਰੱਖੇ ਪਰੌਂਠਾ ਬਣਾਉਣ ਵਾਸਤੇ, ਕਿਉਂਕਿ ਆਪਾਂ ਸਟਫਿੰਗ ਭਰਨੀ ਹੁੰਦੀ ਹੈ। ਆਲੂ ਪਾ ਲਏ, ਪਿਆਜ਼ ਪਾ ਲਿਆ, ਹਰੀ ਮਿਰਚ ਪਾ ਲਈ ਤੇ ਅਨਾਰਦਾਨਾ ਮੈਂ ਕੁੱਟ ਲਿਆ ਸੀ। ਵਿੱਚ ਮਸਾਲੇ ਦੇ ਨਹੀਂ ਪਾਇਆ, ਕਿਉਂਕਿ ਅਨਾਰਦਾਨਾ ਥੋੜ੍ਹਾ ਜਿਹਾ ਗਿੱਲਾ ਜਿਹਾ ਹੁੰਦਾ ਨਾ, ਤੇ ਫਿਰ ਇਹ ਆਪਣੇ ਮਸਾਲੇ ਨੂੰ ਖਰਾਬ ਕਰ ਦੂਗਾ ਜਦੋਂ ਆਪਾਂ ਸਟੋਰ ਕਰਕੇ ਰੱਖਣਾ ਮਸਾਲਾ ਤਾਂ। ਤੇ ਹੁਣ ਆਪਾਂ ਇਹ ਪਾਵਾਂਗੇ ਮਸਾਲਾ ਵਿੱਚ ਇਹਦੇ। ਪੂਰੇ ਖੁੱਲ੍ਹੇ ਦਿਲ ਨਾਲ ਪਾਇਓ ਜੀ, ਕਿਉਂਕਿ ਬਹੁਤ ਸਵਾਦ ਬਣਦਾ। ਹੁਣ ਆਪਾਂ ਪਾਵਾਂਗੇ ਨਮਕ। ਇਹ ਵੈਸੇ ਵੀ ਛੇਤੀ ਹਜ਼ਮ ਹੁੰਦੇ ਆ ਜੀ ਪਰੌਂਠੇ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ, ਕਿਉਂਕਿ ਲਾਲ ਮਿਰਚ ਆਪਾਂ ਉਹਦੇ ਵਿੱਚ ਵੀ ਪਾਈ ਮਸਾਲੇ ਦੇ।
ਲਓ ਜੀ, ਨਮਕ ਥੋੜ੍ਹਾ ਜਿਹਾ ਹੋਰ ਪਾਤਾ। ਹੁਣ ਆਪਾਂ ਇਹਨੂੰ ਵੇਲ ਲਾਂਗੇ। ਲਓ ਜੀ, ਪਰੌਂਠਾ ਆਪਾਂ ਪਾਤਾ ਵੇਲ ਕੇ, ਹੁਣ ਇਹਨੂੰ ਸੇਕਾਂਗੇ। ਲਓ ਜੀ, ਤੁਹਾਨੂੰ ਬਣਾਉਣਾ ਦਿਖਾਉਂਦੇ ਹਾਂ ਗੋਲ ਪਰੌਂਠਾ। ਪਹਿਲਾਂ ਆਪਾਂ ਪਾ ਲਾਂਗੇ ਆਲੂ, ਫਿਰ ਆਪਾਂ ਪਾ ਲਾਂਗੇ ਅਨਾਰਦਾਨਾ। ਅੱਜ ਵਾਲਾ ਪਰੌਂਠਾ ਤਾਂ ਇੱਕ ਹੀ ਕਾਫੀ ਹੈ, ਦੇਖੋ ਸਾਈਜ਼ ਪਰੌਂਠੇ ਦਾ। ਫਿਰ ਆਪਾਂ ਪਾ ਲਿਆ ਜੀ ਮਸਾਲਾ ਦਿਲ ਖੋਲ੍ਹ ਕੇ। ਫਿਰ ਆਪਾਂ ਪਾ ਲਏ ਪਿਆਜ਼ ਤੇ ਹਰੀ ਮਿਰਚ। ਕੋਈ ਵੀ ਅਣਜਾਣ ਤੋਂ ਅਣਜਾਣ ਬਣਾ ਸਕਦਾ ਜੀ ਪਰੌਂਠਾ ਇਹ। ਲਓ ਜੀ, ਹੁਣ ਆਪਾਂ ਪਾਤੀ ਮਿਰਚ। ਲੂਣ ਮਿਰਚ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ, ਤਿੱਖਾ ਖਾਂਦੇ ਹੋ, ਘੱਟ ਖਾਂਦੇ ਹੋ, ਹੈ ਨਾ। ਤੇ ਆਪਾਂ ਹਰਾ ਧਨੀਆ ਪਾਉਣਾ ਪਹਿਲਾਂ ਵਾਲੇ ਪਰੌਂਠੇ 'ਚ ਭੁੱਲ ਗਏ ਸੀ, ਹੁਣ ਆਪਾਂ ਹਰਾ ਧਨੀਆ ਵੀ ਪਾ ਲਿਆ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਪੇੜਾ ਕਿਸ ਤਰ੍ਹਾਂ ਬਣਾਉਣਾ। ਮੈਂ ਇੱਕ ਹੱਥ ਨਾਲ ਬਣਾ ਰਹੀ ਹਾਂ ਜੀ ਵੀਡੀਓ ਤੇ ਇੱਕ ਹੱਥ ਨਾਲ ਕੰਮ ਕਰ ਰਹੀ ਹਾਂ, ਤੁਹਾਨੂੰ ਕਰਕੇ ਦਿਖਾਉਂਦੀ ਹਾਂ। ਲਓ ਜੀ, ਪਹਿਲਾਂ ਆਪਾਂ ਇਸ ਤਰ੍ਹਾਂ ਬਣਾ ਲੈਣਾ ਇਹਨੂੰ। ਲਓ ਜੀ, ਆਪਾਂ ਬਿਨਾਂ ਘਿਓ ਤੋਂ ਵੀ ਬਣਾ ਸਕਦੇ ਹਾਂ ਆਲੂ ਵਾਲਾ ਪਰੌਂਠਾ। ਜੇ ਤੁਸੀਂ weight loss ਵਾਲੀ ਰੈਸਪੀ 'ਚ ਤੇ ਘਿਓ ਲਾ ਕੇ ਵੀ ਬਣਾ ਸਕਦੇ ਹੋ। ਆਪਾਂ ਆਪਦੇ ਲਈ ਬਿਨਾਂ ਘਿਓ ਤੋਂ ਬਣਾਇਆ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਆਪਾਂ ਹੋਰ ਨਵੀਂ ਵੀਡੀਓ ਨਾਲ ਫੇਰ ਮਿਲਦੇ ਹਾਂ ਜੀ। ਸਾਰੀ YouTube family ਦਾ ਧੰਨਵਾਦ।